ਕਰਮ ਨਾਮ ਵਰਨਤ ਸੁਮਤ। ਦੀਨਨ ਕੀ ਪ੍ਰਤਪਾਲ ਕਰੈ ਨਿਤ, ਸੰਤੋ ਵਾਰ ਗਨੀ ਮਨ ਗਾਰੈ। ਪਸ਼ ਪਸ਼ੂ ਨਗ ਨਾਗ ਨਰਾਤਪ, ਸਰਬ ਸਮੈ ਸਭ ਕੋ ਪ੍ਰਤਪਾਰੈ। ਪੋਖਤ ਹੈ ਜਲ ਮੈਂ ਥਲ ਮੈਂ ਪਲ ਮੈਂ, ਕਲ ਕੇ ਨਹੀਂ ਕਰਮ ਵਿਚਾਰੈ। ਦੀਨ ਦਿਆਲ ਦਇਆ ਨਿਦ ਦੋਖਨ ਦੇਖਤ ਹੈ, ਪਰ ਦੇਤ ਨ ਹਾਰੈ। ਦੀਨ ਦਿਆਲ ਦਇਆ ਨਿਦ ਦੋਖਨ ਦੇਖਤ ਹੈ, ਪਰ ਦੇਤ ਨ ਹਾਰੈ। ਅਮਿਓ ਦ੍ਰਿਸ਼ਟ ਸ਼ੁਭ ਕਰੈ, ਹਰੈ ਅਗ ਪਾਪ ਸਕਲ ਮਲ। ਕਾਮ ਕ੍ਰੋਧ ਅਰ ਲੋਭ ਮੋਹ, ਵਸ ਕਰੈ ਸਭੈ ਵਲ। ਸਦਾ ਸੁਖ ਮਨ ਵਸੈ, ਦੁਖ ਸੰਸਾਰ ਖੋਵੈ। ਗੁਰ ਨਵ ਨਿਧ ਦਰਿਆਉ, ਜਨਮ ਹਮ ਕਾਲਖ ਧੋਵੈ। ਗੁਰ ਨਵ ਨਿਧ ਦਰਿਆਉ, ਜਨਮ ਹਮ ਕਾਲਖ ਧੋਵੈ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹ ਦੇ ਸ਼ਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ।
ਸਤਨਾਮ ਸ਼੍ਰੀ waheguru ਸਾਹਿਬ ਜੀ। ਹੋਰਿਓ ਗੰਗ ਵਹਾਈਐ, ਦੁਨੀਆਈ ਆਖੇ ਕੇ ਕਿਉ ਨ। ਨਾਨਕ ਈਸਰ ਜਗਨਾਥ, ਉਚ ਹੱਦੀ ਵੈਣ ਵਿਰਕਿਓ ਨ। ਹੋਰਿਓ ਗੰਗ ਵਹਾਈਐ, ਦੁਨੀਆਈ ਆਖੇ ਕੇ ਕਿਉ ਨ। ਨਾਨਕ ਈਸਰ ਜਗਨਾਥ, ਉਚ ਹੱਦੀ ਵੈਣ ਵਿਰਕਿਓ ਨ। ਮਾਧਾਣਾ ਪਰਬਤ ਕਰ ਨੇਤਰ ਬਾਸਕ ਸ਼ਬਦ ਰਿੜਕਿਓ ਨ। 14 ਰਤਨ ਨਿਕਾਲਿਅਨ, ਕਰ ਆਵਾ ਗਾਉਣ ਚਿਲਕਿਓ ਨ। ਕੁਦਰਤ ਅਹਿ ਵੇਖਾਲਿਅਨ, ਜਿਣ ਐਵਡ ਪਿੜ ਠਿੜਕਿਓ ਨ।
ਲਹਿਣੇ ਧਰਿਓ ਨ ਛਤਰ ਸਿਰ, ਅਸਮਾਨ ਕਿਆੜਾ ਛਿਕਿਓ ਨ। ਜੋਤ ਸਮਾਣੀ ਜੋਤ ਮਾਹੇ, ਆਪ ਆਪੈ ਸੇਤੀ ਮਿਕਿਓ ਨ। ਸਿੱਖਾਂ ਪੁੱਤਰਾਂ ਕੋਖ ਕੈ, ਸਭ ਉਮਤ ਵੇਖੋ ਜੇ ਕਿਉ ਨ। ਜਾ ਸੁਦੋਸ ਤਾਂ ਲਹਿਣਾ ਟਿਕਿਓ ਨ। ਸਿੱਖਾਂ ਪੁੱਤਰਾਂ ਕੋਖ ਕੈ, ਸਭ ਉਮਤ ਵੇਖੋ ਜੇ ਕਿਉ ਨ। ਜਾਂ ਸੁਦੋਸ ਤਾਂ ਲਹਿਣਾ ਟਿਕਿਓ ਨ। Waheguru ji ਕਾ ਖਾਲਸਾ, waheguru ਜੀ ਕੀ ਫਤਿਹ।
waheguru ji ਕਾ ਖਾਲਸਾ, waheguru ਜੀ ਕੀ ਫਤਿਹ। ਪਰਮ ਸਨਮਾਨੀ ਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਿਕ, ਦਇਆ ਸਿੰਧ ਕਿਰਪਾ ਨਿਧ ਗੁਰਤਾ ਗੱਦੀ ਤੇ ਵਿਰਾਜਮਾਨ ਸਤਿਗੁਰੂ ਧੰਨ ਧੰਨ ਆਦਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਕਲਗੀਧਰ ਦਸ਼ਮੇਸ਼ ਪਿਤਾ ਅੰਮ੍ਰਿਤ ਕੇ ਦਾਤੇ ਸਰਵੰਸਦਾਨੀ ਚੋਜੀ ਪ੍ਰੀਤਮ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਸਥਾਨ ਸੱਚਖੰਡ ਸ੍ਰੀ ਹਜ਼ੂਰ ਸਾਹਿਬ, ਇਸ ਪਾਵਨ ਪਵਿੱਤਰ ਸਥਾਨ ਤੇ ਆਪ ਜੀ ਦਰਸ਼ਨ ਨਿਦਾਰ ਕਰਕੇ ਹਾਜ਼ਰੀਆਂ ਭਰ ਕੇ ਲਾਹੇ ਪ੍ਰਾਪਤ ਕਰਨ ਦਾ ਸਫਲ ਯਤਨ ਕਰ ਰਹੇ ਹੋ। ਇਸ ਪਾਵਨ ਪਵਿੱਤਰ ਅਸਥਾਨ ਦੀ ਮਰਿਆਦਾ ਅਨੁਸਾਰ ਲੜੀਵਾਰ ਚੱਲ ਰਹੀ ਪਾਵਨ ਗੁਰਸ਼ਬਦ ਵਿਚਾਰ ਦੇ ਤਹਿਤ ਬਹੁਤ ਹੀ ਪਿਆਰ ਦੇ ਨਾਲ ਅੱਜ ਦਾ ਪਾਵਨ ਪਵਿੱਤਰ ਸ਼ਬਦ ਆਪ ਜੀਆਂ ਨੇ ਭਾਈ ਸਾਹਿਬ ਹੋਰਾਂ ਦੀ ਮੁਬਾਰਕ ਰਸਨਾ ਤੋਂ ਸਰਵਣ ਕੀਤਾ ਹੈ। ਇਹ ਪਾਵਨ ਪਵਿੱਤਰ ਸ਼ਬਦ ਰਾਮਕਲੀ ਰਾਗ ਅੰਦਰ ਬਾਬਾ ਸੱਤਾ ਬਲਵੰਡ ਜੀਆਂ ਦਾ ਉਚਾਰਨ ਕੀਤਾ ਹੋਇਆ ਸਤਿਗੁਰੂ ਸਾਹਿਬਾਨ ਜੀਆਂ ਦੀ ਉਸਤਤ ਵਡਿਆਈ ਵਿੱਚ ਚੌਥੀ ਪੌੜੀ ਦਾ ਪਾਠ ਆਪ ਜੀਆਂ ਨੇ ਸਰਵਣ ਕੀਤਾ ਹੈ। ਇਸ ਪੌੜੀ ਵਿੱਚ ਬਾਬਾ ਸੱਤਾ ਬਲਵੰਡ ਜੀ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਔਰ ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੀ ਵਡਿਆਈ ਬਖਸ਼ਿਸ਼ ਕਰਦੇ ਹਨ ਕਿ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਜਦੋਂ ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਨੂੰ ਵਡਿਆਈ ਬਖਸ਼ਿਸ਼ ਕੀਤੀ, ਉਦੋਂ ਦੁਨੀਆ ਦੇ ਅੰਦਰ ਇਸ ਗੱਲ ਦਾ ਰੌਲਾ ਪੈ ਗਿਆ ਕਿ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਜਗਤ ਸੰਸਾਰ ਤੋਂ ਇੱਕ ਵੱਖਰੀ ਗੱਲ ਕੀਤੀ ਹੈ ਔਰ ਇਸ ਤਰ੍ਹਾਂ ਦੀ ਗੱਲ ਕੀਤੀ ਜਿਵੇਂ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਗੰਗਾ ਕਿਸੇ ਹੋਰੇ ਪਾਸਿਓਂ ਵਗਾ ਦਿੱਤੀ ਹੋਵੇ। ਕਿਉਂਕਿ ਸਾਧ ਸੰਗਤ, ਜਦੋਂ ਵੀ ਦੁਨੀਆ ਵਿੱਚ ਕੋਈ ਬਹੁਤ ਅਨੋਖੀ ਗੱਲ ਹੋਵੇ, ਉਦੋਂ ਲੋਕਾਂ ਨੇ ਇਹ ਧਾਰਨਾ ਬਣਾਈ ਸੀ, ਇਹ ਗੱਲ ਕਹਿੰਦੇ ਸਨ ਵੀ ਇਹਨੇ ਤੇ ਉਲਟੀ ਗੰਗਾ ਵਹਾ ਦਿੱਤੀ। ਔਰ ਸਾਖਸ਼ਾਤ ਉਹ ਗੱਲ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੇ ਘਰ ਵਿੱਚ ਵਰਤੀ। ਹੋਰਿਓਂ ਗੰਗ ਵਹਾਏ ਉਨ ਕਿਉਂ? ਕਿਉਂਕਿ ਜਗਤ ਜੇਤੂ ਜਗਤ ਗੁਰੂ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਚਾਰ ਉਦਾਸੀਆਂ ਕੀਤੀਆਂ। ਪਾਤਸ਼ਾਹ ਨੂੰ ਵੱਡੇ ਵੱਡੇ ਕਾਜੀ, ਹਾਜੀ, ਬ੍ਰਾਹਮਣ, ਜੋਗੀ, ਜਾਦੂਗਰ ਉਹ ਲੋਕ ਮਿਲੇ ਜਿਨ੍ਹਾਂ ਕੋਲ ਬਹੁਤ ਵੱਡੀਆਂ ਵੱਡੀਆਂ ਕਰਾਮਾਤਾਂ ਸੀ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਭੇਂਟ ਉਹਨਾਂ ਬੰਦਿਆਂ ਨਾਲ ਵੀ ਹੋਈ ਜਿਨ੍ਹਾਂ ਕੋਲ ਇਸ ਤਰ੍ਹਾਂ ਦੀਆਂ ਕਰਾਮਾਤਾਂ ਸੀ, ਮੰਤਰ ਸਿੱਧ ਕੀਤੇ ਹੋਏ ਸੀ ਕਿ ਉਹ ਬੰਦੇ ਨੂੰ ਭੇਡੂ ਬਣਾ ਦਿੰਦੇ ਸੀ। ਬੰਦੇ ਉੱਤੇ ਮੰਤਰ ਜਾਦੂ ਛੱਡ ਕੇ ਸਰੀਰ ਉਹਦਾ ਬੰਦਿਆਂ ਵਰਗਾ ਹੀ ਰਹਿੰਦਾ ਸੀ, ਪਰ ਮੰਤਰ ਇਸ ਤਰ੍ਹਾਂ ਦਾ ਛੱਡ ਦਿੰਦੇ ਸੀ ਕਿ ਉਹ ਭੇਡੂਆਂ ਵਾਲੇ ਕੰਮ, ਜਾਨਵਰਾਂ ਵਾਲੇ, ਜਾਨਵਰਾਂ ਦੀ ਤਰ੍ਹਾਂ ਹੱਥ ਥੱਲੇ ਲੱਗ ਕੇ ਤੁਰਨ ਲੱਗ ਪੈਂਦਾ ਸੀ। ਜਿਨ੍ਹਾਂ ਕੋਲ ਇਸ ਤਰ੍ਹਾਂ ਦੀਆਂ ਕਰਾਮਾਤਾਂ ਸੀ, ਉਹ ਵੀ ਮੇਰੇ ਗੁਰੂ ਨਾਨਕ ਸਾਹਿਬ ਮਹਾਰਾਜ ਅੱਗੇ ਹੱਥ ਜੋੜ ਕੇ ਝੁਕ ਗਏ। ਨੂਰ ਸ਼ਾਹ ਜਾਦੂਗਰਨੀਆਂ ਵਰਗੀਆਂ, ਬਲੀ ਕੰਧਾਰੀ ਵਰਗੇ, ਕੌਡੇ ਰਖਸ਼ਿਸ਼ ਵਰਗੇ, ਸੱਜਣ ਠੱਗ ਵਰਗੇ ਔਰ ਰਾਜਿਆਂ ਵਿੱਚੋਂ ਬਾਬਰ ਵਰਗੇ, ਵੱਡੇ ਵੱਡੇ ਕਾਜੀ ਰੁਕਨਦੀਨ ਵਰਗੇ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਝੁਕ ਗਏ। ਉਹ ਕਾਜੀ ਜਿਨ੍ਹਾਂ ਦੇ ਕੋਲ ਇੰਨੀ ਵੱਡੀ ਕਰਾਮਾਤ ਸੀ ਕਿ ਜਦੋਂ ਮਹਾਰਾਜ ਬਗਦਾਦ ਗਏ ਨਾ, ਉੱਥੋਂ ਦਾ ਪੀਰ ਦਸਤਗੀਰ ਇੰਨਾ ਪਹੁੰਚਿਆ ਹੋਇਆ ਬੰਦਾ ਹੈ ਕਿ ਉਹ ਸ਼ਹਿਰ ਦੇ ਵਿਚਕਾਰ ਬੈਠਾ ਬਗਦਾਦ ਦੇ ਅੰਦਰ। ਤੁਹਾਨੂੰ ਇਸ ਗੱਲ ਦਾ ਇਲਮ ਹੈ, ਅੱਜ ਕੱਲ੍ਹ ਬਗਦਾਦ ਇਰਾਕ ਦੀ ਰਾਜਧਾਨੀ ਹੈ, ਕੈਪੀਟਲ ਹੈ।
ਔਰ ਬਗਦਾਦ ਦਾ ਨਾਮ ਵੀ ਮੁਸਲਮਾਨਾਂ ਨੇ ਬਗਦਾਦ ਇਸ ਲਈ ਰੱਖਿਆ ਕਿਉਂਕਿ ਬਗਦਾਦ ਦਾ ਅਰਥ ਹੁੰਦਾ ਤੋਹਫਾ, ਕਿਸੇ ਨੂੰ ਕੋਈ ਗਿਫਟ ਦੇਣਾ। ਤਾਂ ਇਹ ਇਸਲਾਮ ਵਾਲੇ ਮੰਨਦੇ ਨੇ ਕਿ ਬਗਦਾਦ ਸ਼ਹਿਰ ਪੀਰਾਂ ਦਾ, ਦਸਤਗੀਰਾਂ ਦਾ, ਵੱਡੇ ਵੱਡੇ ਗਿਆਨੀਆਂ ਦਾ, ਔਰ ਉਹ ਮੰਨਦੇ ਨੇ ਉਹਦਾ ਬਗਦਾਦ ਨਾਮ ਹੀ ਤਾਂ ਰੱਖਿਆ ਕਿ ਖੁਦਾ ਨੇ, ਅੱਲਾਹ ਤਾਲਾ ਨੇ ਇਸ ਧਰਤੀ ਉੱਤੇ ਇੱਕ ਗਿਫਟ ਦਿੱਤਾ ਹੋਇਆ ਹੈ, ਉਹਦਾ ਨਾਮ ਰੱਖਿਆ ਬਗਦਾਦ, ਭਾਵ ਇਹ ਖੁਦਾ ਦਾ ਤੋਹਫਾ ਹੈ। ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਉੱਥੇ ਗਏ ਨਾ, ਤਾਂ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਬਾਬਾ ਗਿਆ ਬਗਦਾਦ ਨੂੰ, ਬਾਹਰ ਜਾਏ ਕੀਆ ਅਸਥਾਨਾ, ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਉਸ ਪੌੜੀ ਵਿੱਚ ਇੱਕ ਬਹੁਤ ਵੱਡੀ ਗੱਲ ਆਈ। ਬਗਦਾਦ ਸ਼ਹਿਰ ਦੇ ਵਿਚਕਾਰ ਰਹਿੰਦਾ ਉਹ ਪੀਰ ਦਸਤਗੀਰ, ਜਿੱਥੇ ਉਹਨੇ ਬੜਾ ਵੱਡਾ ਮਦਰਸਾ ਬਣਾਇਆ ਹੋਇਆ। ਜਦੋਂ ਉਹਨੇ ਬਗਦਾਦ ਵਿੱਚ ਅੰਮ੍ਰਿਤ ਵੇਲੇ ਕੰਨਾਂ ਵਿੱਚ ਆਵਾਜ਼ ਪਈ ਨਾ ਕਿ ਕੋਈ ਉੱਚੀ ਆਵਾਜ਼ ਵਿੱਚ ਬਾਂਗ ਦੇ ਰਿਹਾ, ਜਿਹਨੂੰ ਭਾਈ ਗੁਰਦਾਸ ਸਾਹਿਬ ਲਿਖਦੇ, ਦਿੱਤੀ ਬਾਂਗ ਨਿਵਾਜ ਕਰ ਸੁਨ ਸਮਾਨ ਹੋਆ ਜਹਾਨ। ਕਹਿੰਦੇ ਸਾਰੇ ਪਾਸੇ ਸੁੰਨ ਵਰਤ ਗਈ। ਜਦੋਂ ਅੰਮ੍ਰਿਤ ਵੇਲੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਮਰਦਾਨੇ ਨੂੰ ਕਿਹਾ, ਮਰਦਾਨਿਆਂ ਰਵਾਬ ਛੇੜ, ਖੁਦਾ ਦਾ ਪੈਗਾਮ ਦਈਏ। ਉੱਚੀ ਆਵਾਜ਼ ਵਿੱਚ ਹਜ਼ੂਰ ਬੋਲੇ, ਪਾਤਾਲਾਂ ਪਾਤਾਲ ਲਖ ਆਗਾਸਾਂ ਆਗਾਸ। ਇਹ ਆਵਾਜ਼ ਬਹੁਤ ਦੂਰ ਤੱਕ ਗਈ ਅੰਮ੍ਰਿਤ ਵੇਲੇ। ਔਰ ਪੀਰ ਦਸਤਗੀਰ ਸ਼ਹਿਰ ਦੇ ਵਿਚਕਾਰ ਬੈਠਾ, ਉਹਨੇ ਉੱਥੇ ਬੈਠਿਆਂ ਦੇਖੋ ਉਹਦੇ ਕੋਲ ਕਰਾਮਾਤ ਕੀ ਹੈ, ਕਿੰਨਾ ਪਹੁੰਚਿਆ ਹੋਇਆ। ਉਹਨੇ ਸ਼ਹਿਰ ਦੇ ਵਿਚਕਾਰ ਬੈਠਿਆਂ ਭਾਈ ਗੁਰਦਾਸ ਸਾਹਿਬ ਲਿਖਦੇ ਕਿ ਦੇਖੈ ਧਿਆਨ ਲਗਾਏ ਕਰ। ਉਹਨੇ ਸ਼ਹਿਰ ਦੇ ਵਿਚਕਾਰ ਮਦਰਸੇ 'ਚ ਬੈਠਿਆਂ ਧਿਆਨ ਲਾ ਕੇ ਵੇਖਿਆ ਕੌਣ ਗਾ ਰਿਹਾ। ਇਹਦਾ ਮਤਲਬ ਉਹਦੀ ਸੁਰਤ ਇੰਨੀ ਉੱਚੀ ਹੈ ਤੇ ਉਹਨੇ ਸ਼ਹਿਰ ਦੇ ਵਿਚਕਾਰ ਬੈਠਿਆਂ ਬਗਦਾਦ ਤੋਂ ਬਾਹਰ-ਬਾਹਰ ਵੇਖ ਲਿਆ ਵੀ ਕੌਣ ਗਾਉਂਦਾ ਹੈ। ਐਡੀ ਦੂਰੋਂ ਬੈਠਿਆਂ ਉਹਨੇ ਵੇਖ ਕੇ ਆਪਣੇ ਮੁਰੀਦਾਂ ਨੂੰ ਕਿਹਾ, ਕੋਈ ਮਸਤਾਨਾ ਜਿਹਾ ਫਕੀਰ ਗਾ ਰਿਹਾ, ਇੱਕ ਉਹਦੇ ਨਾਲ ਕੋਈ ਰਵਾਬ ਵਜਾਉਂਦਾ, ਜਾਓ ਪਤਾ ਕਰਕੇ ਆਓ ਕਿਹੜੇ ਘਰਾਣੇ ਵਿੱਚੋਂ ਨੇ, ਕੌਣ ਹੈ। ਇਹਦਾ ਮਤਲਬ ਦਸਤਗੀਰ ਇੰਨਾ ਪਹੁੰਚਿਆ ਕਿ ਅੱਖਾਂ ਬੰਦ ਕਰਕੇ ਧਿਆਨ ਲਾ ਕੇ ਉਹ ਦੂਰ ਤੱਕ ਵੇਖ ਸਕਦਾ। ਧਾਰਮਿਕ ਦੁਨੀਆ ਵਿੱਚ ਬਹੁਤ ਵੱਡੀ ਕਰਾਮਾਤ ਹੈ ਕਿ ਤੁਸੀਂ ਬੈਠੇ ਕਿਤੇ ਹੋਰ ਹੋਵੋ, ਵੇਖ ਕਿਤੇ ਹੋਰ ਲਵੋ। ਆਪਾਂ ਨੂੰ ਜਿਹੜੀਆਂ ਰੱਬ ਨੇ ਅੱਖਾਂ ਦਿੱਤੀਆਂ, ਸਾਧ ਸੰਗਤ, ਆਪਾਂ ਵੱਧ ਤੋਂ ਵੱਧ 100 ਮੀਟਰ 200 ਮੀਟਰ ਤੱਕ ਵੇਖ ਸਕਦੇ, ਉਹ ਤੋਂ ਅੱਗੇ ਧੁੰਦਲਾ ਦਿਸਣਾ ਸ਼ੁਰੂ ਹੋ ਜਾਂਦਾ।
ਪਰ ਜਿਨ੍ਹਾਂ ਨੂੰ ਰੱਬ ਨੇ ਅੰਦਰ ਦੀਆਂ ਅੱਖਾਂ ਦਿੱਤੀਆਂ, ਜਿਨ੍ਹਾਂ ਕੋਲ ਕੋਈ ਰਿੱਧ ਸਿੱਧ ਆ ਗਈ, ਜਿਨ੍ਹਾਂ ਕੋਲ ਰਿੱਧ ਸਿੱਧ ਨਾਵੇ ਦੀਆਂ ਦਾਸੀਆਂ ਇਕੱਠੀਆਂ ਹੋ ਗਈਆਂ, ਉਹ ਬੰਦੇ ਅੱਖਾਂ ਧਿਆਨ ਧਰ ਕੇ ਬਹੁਤ ਦੂਰ ਤੱਕ ਵੇਖ ਸਕਦੇ ਕਿੱਥੇ ਕੀ ਹੋ ਰਿਹਾ। ਈਵਨ ਇੱਥੋਂ ਤੱਕ, ਇੱਥੋਂ ਬੈਠਿਆਂ ਕਿਸੇ ਹੋਰ ਦੇਸ਼ ਵਿੱਚ ਵੇਖਿਆ ਜਾ ਸਕਦਾ। ਸਾਧ ਸੰਗਤ, ਇਹ ਬਹੁਤ ਵੱਡੀ ਕਰਾਮਾਤ, ਔਰ ਇਹ ਚੀਜ਼ ਸੀ ਦਸਤਗੀਰ ਦੇ ਕੋਲ, ਕੋਈ ਆਮ ਬੰਦਾ ਨਹੀਂ ਹੈ ਪੀਰ ਦਸਤਗੀਰ। ਜਦੋਂ ਪਾਤਸ਼ਾਹ ਨੇ ਨਵਾਜ਼ ਦਿੱਤੀ, ਸੁਨ ਸਮਾਨ ਹੋਆ ਜਹਾਨਾ, ਵੇਖੈ ਧਿਆਨ ਲਗਾਏ ਕਰ, ਇੱਕ ਫਕੀਰ ਵੱਡਾ ਮਸਤਨ। ਪੁੱਛਿਆ ਫਿਰ ਕਹਿ ਦਸਤਗੀਰ, ਚੇਲਿਆਂ ਨੂੰ ਪੁੱਛਦਾ, ਕਹਿੰਦੇ ਜਾਓ ਪਤਾ ਕਰਕੇ ਆਓ, ਕੌਣ ਫਕੀਰ ਕਿਸ ਕਾ ਕਰਹੰਨਾ। ਹੁਣ ਉਹ ਮੁਰੀਦ ਚਲੇ ਗਏ ਔਰ ਦਸਤਗੀਰ ਨੇ ਦੱਸਿਆ ਕਿ ਸ਼ਹਿਰ ਦੇ ਫਲਾਨੇ ਪਾਸੇ, ਲਹਿੰਦੇ ਵੱਲ ਦੇ ਪਾਸੇ ਫਲਾਨੀ ਜਗ੍ਹਾ ਹੈ, ਉਸ ਜਗ੍ਹਾ ਤੇ ਦੋ ਬੰਦੇ ਬੈਠੇ ਨੇ, ਮਸਤਾਨਾ ਜਿਹਾ ਫਕੀਰ ਹੈ, ਇੱਕ ਜਣਾ ਰਵਾਬ ਵਜਾਉਂਦਾ, ਪਤਾ ਕਰਕੇ ਆਓ ਕਿਹੜੇ ਘਰਾਣੇ ਚੋਂ ਆਏ ਨੇ, ਪੁੱਛੋ ਉਹਨਾਂ ਨੂੰ। ਜਦੋਂ ਮੁਰੀਦ ਪਹੁੰਚੇ ਨਾ, ਸਾਹਮਣੇ ਵੀ ਕੌਣ ਗਾ ਰਿਹਾ ਹੈ? ਸਾਧ ਸੰਗਤ, ਉਹ ਕੋਈ ਸ਼ਰੀਰ ਵਿਅਕਤੀ ਨਹੀਂ ਹੈ ਗੁਰੂ ਨਾਨਕ ਸਾਹਿਬ। ਗੁਰੂ ਨਾਨਕ ਸਾਹਿਬ ਵੀ ਰੱਬ ਨੇ। ਗੁਰੂ ਨਾਨਕ ਵੀ ਉਹ ਸਤਿਗੁਰ ਹੈ ਜਿਹਦੀ ਕੋਈ ਝਾਲ ਨਹੀਂ ਝੱਲ ਸਕਦਾ। ਕਿਹੜਾ ਝੱਲੇ ਗੁਰੂ ਦੀ ਝੱਲ ਆ। ਜਦੋਂ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਗਾ ਰਹੇ ਤੇ ਮੁਰੀਦ ਪਹੁੰਚ ਗਏ ਪੁੱਛਣ, ਉਹਨਾਂ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਦੀਦਾਰ ਪਾਏ ਤੇ ਦੀਦਾਰ ਪਾਉਂਦਿਆਂ ਸਾਰ ਤਨ ਮਨ ਨਿਹਾਲ ਹੋ ਗਿਆ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਥੋੜ੍ਹੇ ਜਿਹੇ ਨੇਤਰ ਖੋਲ੍ਹੇ, ਬਸ ਇੱਕੋ ਦ੍ਰਿਸ਼ਟੀ ਪਈ, ਜਿਨ ਕੋ ਨਦਰ ਕਰਮ ਤਿਨਕਾਰ, ਨਾਨਕ ਨਦਰੀ ਨਦਰ ਨਿਹਾਲ। ਮੁਰੀਦ ਨਿਹਾਲ ਹੋ ਗਏ। ਉਹ ਮੁਰੀਦ ਵਾਪਸ ਮੁੜੇ ਤੇ ਜਾ ਕੇ ਦਸਤਗੀਰ ਨੂੰ ਪਤਾ ਕੀ ਕਹਿੰਦੇ? ਕਹਿੰਦੇ ਉਹ ਕੋਈ ਫਕੀਰ ਫਕੂਰ ਨਹੀਂ ਹੈ, ਤੂੰ ਸਮਝ ਰਿਹਾ ਕੋਈ ਫਕੀਰ ਬੈਠਾ ਗਾ ਰਿਹਾ। ਦਸਤਗੀਰ ਸਾਹਿਬ, ਉਹ ਕੋਈ ਫਕੀਰ ਨਹੀਂ ਹੈ। ਪੁੱਛਿਆ ਫਿਰ ਕੌਣ ਹੈ? ਮੈਂ ਤਾਂ ਧਿਆਨ ਲਾ ਕੇ ਵੇਖਿਆ ਕੋਈ ਮਸਤਾਨਾ ਜਿਹਾ ਫਕੀਰ ਹੈ, ਇੱਕ ਜਣੇ ਨੇ ਝੋਲਾ ਪਾਇਆ, ਉਹ ਮੋਢੇ ਤੇ ਰਵਾਬ ਧਰ ਕੇ ਵਜਾ ਰਿਹਾ, ਹੋਰ ਕੌਣ ਹੈ? ਮੁਰੀਦ ਅੰਦਰੋਂ ਨਿਹਾਲ ਹੋ ਚੁੱਕੇ ਸਨ ਤੇ ਅੰਦਰੋਂ ਪ੍ਰੇਮ ਤੇ ਵੈਰਾਗ ਵਿੱਚ ਬੋਲੇ, ਦਸਤਗੀਰ ਸਾਹਿਬ, ਉਹ ਕੋਈ ਫਕੀਰ ਨਹੀਂ ਹੈ, ਉਹ ਤਾਂ ਸਾਖਸ਼ਾਤ ਰੱਬ ਦਾ ਰੂਪ, ਉਹਦਾ ਨਾਮ ਗੁਰੂ ਨਾਨਕ ਹੈ। ਇਹ ਗੱਲ ਮੁਰੀਦਾਂ ਨੂੰ ਸਮਝ ਪੈ ਗਈ ਔਰ ਉਹਨਾਂ ਜਾ ਕੇ ਦੱਸਿਆ, ਕਹਿੰਦੇ ਉਹ ਤਾਂ ਅਕਾਲ ਪੁਰਖ ਦਾ ਰੂਪ ਹੈ, ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਕੋਈ ਫਕੀਰ ਨਹੀਂ, ਉਹ ਤਾਂ ਸਾਖਸ਼ਾਤ ਅਕਾਲ ਪੁਰਖ ਦਾ ਰੂਪ ਹੈ। ਪੁੱਛਿਆ ਫਿਰ ਕਹਿ ਦਸਤਗੀਰ, ਕੌਣ ਫਕੀਰ ਕਿਸ ਕਾ ਕਰਹੰਨਾ?
ਤੇ ਉਹਨਾਂ ਮੁਰੀਦਾਂ ਨੇ ਜਾ ਕੇ ਦੱਸਿਆ, ਕਹਿੰਦੇ ਉਹ ਕੌਣ ਹੈ? ਅਕਾਲ ਪੁਰਖ। ਅਕਾਲ ਪੁਰਖ ਦਾ ਰੂਪ ਹੈ ਗੁਰੂ ਨਾਨਕ ਸਾਹਿਬ। ਰੱਬ ਫਕੀਰ ਕੋ ਪਹਿਚਾਨ, ਕਹਿੰਦੇ ਉਸ ਫਕੀਰ ਵਿੱਚੋਂ ਸਾਨੂੰ ਰੱਬ ਦੀ ਪਹਿਚਾਣ ਹੋਈ ਹੈ, ਉਹ ਕੋਈ ਫਕੀਰ ਨਹੀਂ ਹੈ। ਇੰਨੀ ਗੱਲ ਸੁਣ ਕੇ ਦਸਤਗੀਰ ਬਹੁਤ ਕ੍ਰੋਧ ਵਿੱਚ ਆ ਗਿਆ। ਕਿਉਂ? ਧਾਰਮਿਕ ਦੁਨੀਆ ਵਿੱਚ ਵੀ ਸਾਧ ਸੰਗਤ ਜਦੋਂ ਤੱਕ ਉਪਦੇਸ਼ ਧੁਰ ਹਿਰਦੇ ਤੱਕ ਨਾ ਉਤਰਿਆ ਹੋਵੇ, ਅਹੰਕਾਰ ਦੇ ਕਣ ਰਹਿ ਜਾਂਦੇ ਨੇ। ਕੁਝ ਬਿਮਾਰੀਆਂ ਐਸੀਆਂ ਨੇ ਜਿਨ੍ਹਾਂ ਦੇ ਕੁਝ ਸੈੱਲ ਰਹਿ ਜਾਂਦੇ ਨੇ ਔਰ ਉਹਨਾਂ ਨੂੰ ਡਾਕਟਰ ਵਾਰ-ਵਾਰ ਕੁਝ ਮਹੀਨਿਆਂ ਬਾਅਦ, 6 ਮਹੀਨੇ, ਸਾਲ ਬਾਅਦ ਫਿਰ ਚੈੱਕ ਕਰਾਉਂਦਾ ਵੀ ਭਾਈ ਵਾਰ-ਵਾਰ ਚੈੱਕ ਕਰਾਓ, ਇਹ ਕਈ ਸਾਲਾਂ ਬਾਅਦ ਵੀ ਸੈੱਲ ਫਿਰ ਨਿਕਲ ਸਕਦੇ ਨੇ ਬਿਮਾਰੀ ਦੇ। ਔਰ ਹਉਮੈ ਅਹੰਕਾਰ ਇੰਨੀ ਭਿਆਨਕ ਬਿਮਾਰੀ ਹੈ, ਇਹ ਧਾਰਮਿਕ ਦੁਨੀਆ ਵਿੱਚ ਬਹੁਤ ਜਪ ਤਪ ਕਰਨ ਵਾਲਿਆਂ ਦੇ ਅੰਦਰ ਵੀ ਰਹਿ ਜਾਂਦਾ, ਉਹਨਾਂ ਦੇ ਅੰਦਰ ਵੀ ਕੁਝ ਅੰਸ਼, ਕੁਝ ਇਸ ਤਰ੍ਹਾਂ ਦੇ ਸੈੱਲ ਰਹਿ ਜਾਂਦੇ ਨੇ। ਔਰ ਦਸਤਗੀਰ ਦੇ ਅੰਦਰ ਸੀ ਉਹ ਚੀਜ਼। ਜਦੋਂ ਉਹਨੇ ਆਪਣੇ ਮੁਰੀਦਾਂ ਤੋਂ ਸੁਣਿਆ ਨਾ ਕਿ ਗੁਰੂ ਨਾਨਕ ਫਕੀਰ ਨਹੀਂ ਹੈ, ਉਹ ਤਾਂ ਅਕਾਲ ਪੁਰਖ ਦਾ ਰੂਪ ਹੈ, ਉਹ ਤਾਂ ਰੱਬ ਫਕੀਰ ਇੱਕੋ ਪਹਿਚਾਨਾ। ਇੰਜ ਲੱਗਦਾ ਹੈ ਜਿਵੇਂ ਫਕੀਰ ਵਿੱਚੋਂ ਰੱਬ ਦੇ ਸਾਨੂੰ ਦਰਸ਼ਨ ਹੋਏ ਨੇ, ਸਾਕਸ਼ਾਤ ਰੱਬ ਹੈ। ਤਾਂ ਦਸਤਗੀਰ ਕ੍ਰੋਧਿਤ ਹੋ ਗਿਆ। ਉਹਦੇ ਮਨ ਚ ਆਇਆ ਵੀ ਮੈਂ ਐਡਾ ਵੱਡਾ ਪਹੁੰਚਿਆ ਹੋਇਆ ਦਸਤਗੀਰ ਫਕੀਰ, ਮੇਰੇ ਕੋਲ ਇੰਨੀ ਕਰਾਮਾਤ, ਮੈਂ ਧਿਆਨ ਲੱਗ ਕੇ ਦੂਰੋਂ ਬੰਦੇ ਵੇਖ ਲੈਂਦਾ, ਤੇ ਮੇਰੇ ਮੁਰੀਦ ਕਿਸੇ ਹੋਰ ਨੂੰ ਕਹਿਣ ਉਹ ਰੱਬ ਹੈ। ਫਿਰ ਗੁੱਸੇ ਵਿੱਚ ਦਸਤਗੀਰ ਬੋਲਿਆ, ਕਹਿੰਦਾ ਤੁਹਾਨੂੰ ਪਤਾ ਹੈ ਉਹਨੇ ਦੋ ਖੁਨਾਮੀਆਂ ਕੀਤੀਆਂ ਨੇ ਬਗਦਾਦ ਵਿੱਚ, ਜਿਹੜੀਆਂ ਬਰਦਾਸ਼ਤਯੋਗ ਨਹੀਂ ਹੈ, ਜਿਹੜੀਆਂ ਕਾਬਲੇ ਬਰਦਾਸ਼ਤ ਨਹੀਂ। ਤਾਂ ਉਹ ਮੁਰੀਦ ਪੁੱਛਦੇ ਜੀ ਕਿਹੜੀਆਂ? ਉਹਨੇ ਆਪਣੇ ਸੈਂਕੜੇ ਚੇਲਿਆਂ ਨੂੰ ਮੁਖਾਤਬ ਹੋ ਕੇ ਕਿਹਾ, ਬਗਦਾਦ ਵਿੱਚ ਸੰਗੀਤ ਨਹੀਂ ਕੋਈ ਵਜਾ ਸਕਦਾ, ਨਾਨਕ ਰਬਾਬ ਵਜਵਾ ਰਹੇ ਨੇ। ਇਸਲਾਮ ਵਿੱਚ ਪਹਿਲੀ ਖੁਲਾਮੀ ਹੈ। ਔਰ ਦੂਜੀ, ਇਸਲਾਮ ਵਿੱਚ ਅਸੀਂ ਉਪਦੇਸ਼ ਦੇ ਰਹੇ ਹਾਂ, ਸਾਡੇ ਹਜ਼ਰਤ ਮੁਹੰਮਦ ਸਾਹਿਬ ਦਾ ਉਪਦੇਸ਼ ਹੈ ਕਿ 14 ਤਬਕ ਨੇ, ਭਾਵ 14 ਲੋਕ ਨੇ, ਤੇ ਨਾਨਕ ਵਾਰ-ਵਾਰ ਗਾ ਰਿਹਾ ਹੈ ਕਿ ਪਾਤਾਲਾਂ ਪਾਤਾਲ ਲੱਖ ਆਗਾਸਾਂ ਗਾ, ਸੋੜ ਕੋੜ ਕਪਾਲ ਥਕੇ ਵੇਦ ਕਹਿਣ ਕਬਾਤ, ਲੱਖਾਂ ਆਕਾਸ਼ ਲੱਖਾਂ ਪਾਤਾਲ ਨੇ। ਇਹ ਦੋਵੇਂ ਖੁਨਾਮੀਆਂ ਕਰ ਰਹੇ ਨੇ, ਇੱਕ ਸੰਗੀਤ ਵਜਾ ਰਹੇ ਨੇ ਤੇ ਦੂਜੀ ਖੁਨਾਮੀ ਸਾਡੇ ਇਸਲਾਮ ਦੇ ਵਿਰੁੱਧ ਬੋਲ ਰਹੇ ਨੇ। ਜਦੋਂ ਇੰਨੀ ਗੱਲ ਹੋਈ, ਮੁਰੀਦਾਂ ਨੂੰ ਗੁੱਸਾ ਆਉਣਾ ਸੁਭਾਵਿਕ ਸੀ। ਜਿਨੀ ਦਰਸ਼ਨ ਨਹੀਂ ਸਨ ਕੀਤੇ, ਉਹ ਆਪਣੇ ਪੀਰ ਦਸਤਗੀਰ ਦੇ ਮਗਰ ਕ੍ਰੋਧਿਤ ਹੋ ਗਏ। ਔਰ ਦਸਤਗੀਰ ਉਸੇ ਵਕਤ ਬੋਲਿਆ, ਕਹਿੰਦਾ ਚਲੋ ਚਲੀਏ, ਜੇ ਨਾਨਕ ਕੋਲ ਇਹਨਾਂ ਦੋਏ ਸਵਾਲਾਂ ਦਾ ਜਵਾਬ ਨਾ ਹੋਇਆ, ਉਸੇ ਜਗ੍ਹਾ ਉੱਤੇ ਬੱਟੇ ਮਾਰ ਮਾਰ ਕੇ, ਰੋੜੇ ਮਾਰ ਕੇ ਫੌਤ ਕਰ ਦਿਓ। ਫੌਤ ਸਮਝਦੇ ਹੋ? ਫੌਤ ਦਾ ਅਰਥ ਹੁੰਦਾ ਮੌਤ ਦੇ ਘਾਟ ਉਤਾਰ ਦਿਓ। ਮੁਰੀਦ ਚੱਲ ਪਏ।
ਅਜੇ ਉਹ ਜੋ ਸਾਜ ਦਾ ਵਕਤ ਸੀ, ਸੁਬ੍ਹਾ ਸੁਬ੍ਹਾ ਦਾ ਵਕਤ ਸੀ, ਲੋਕ ਇਕੱਠੇ ਹੋ ਗਏ। ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਇਰਦ ਗਿਰਦ ਸੈਂਕੜੇ ਲੋਕ ਹੱਥਾਂ ਵਿੱਚ ਵੱਟੇ ਲੈ ਕੇ ਪਹੁੰਚ ਗਏ, ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਗਾ ਰਹੇ ਨੇ। ਦਸਤਗੀਰ ਨੇ ਜਾਂਦਿਆਂ ਸਵਾਲ ਕੀਤਾ ਔਰ ਸਵਾਲ ਵੀ ਉਹਨੇ ਝਗੜੇ ਦੇ ਲਹਿਜੇ ਨਾਲ ਕੀਤਾ। ਇੱਕ ਗੱਲ ਨੋਟ ਕਰਿਓ, ਤੁਸੀਂ ਰੋਜ਼ ਦੇ ਸੁਣਨ ਵਾਲੇ ਹੋ। ਇੱਕ ਗੁਰਮਤਿ ਵਿੱਚ ਹੁੰਦੀ ਹੈ ਵਿਚਾਰ, ਉਹ ਪ੍ਰਵਾਨ ਹੈ। ਗੁਰੂ ਨਾਨਕ ਦੇ ਘਰ ਵਿੱਚ ਦੋ ਚੀਜ਼ਾਂ ਨੇ, ਪਿਆਰ ਵੀ ਹੈ ਤੇ ਵਿਚਾਰ ਵੀ ਹੈ। ਔਰ ਸਿੱਖ ਦੀ ਸ਼ੁਰੂਆਤ ਹੀ ਵਿਚਾਰ ਤੋਂ ਹੁੰਦੀ ਹੈ। ਸਵੇਰੇ ਅੰਮ੍ਰਿਤ ਵੇਲਾ, ਸੱਚ ਨਾਉ ਵਡਿਆਈ ਵਿਚਾਰ। ਜਦੋਂ ਸ਼ਾਮਾਂ ਨੂੰ ਸਮਾਪਤੀ ਹੋਏਗੀ ਨਿਤਨੇਮ ਦੀ, ਉਦੋਂ ਵੀ ਇਹ ਪੰਕਤੀ ਪੜ੍ਹੀ ਜਾਏਗੀ, ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ। ਸਿੱਖ ਕੌਮ ਵਿਚਾਰ ਦੇ ਆਧਾਰ ਤੇ ਚੱਲਦੀ ਹੈ। ਪਰ ਸਾਧ ਸੰਗਤ, ਇੱਕ ਦੂਜੀ ਚੀਜ਼ ਹੈ, ਜਿਨ੍ਹਾਂ ਬੰਦਿਆਂ ਨੇ ਵਿਚਾਰ ਨਾ ਕਰਨੀ ਹੋਵੇ ਉਹ ਫਿਰ ਤਕਰਾਰ ਕਰਦੇ ਨੇ। ਵਿਚਾਰ ਦੇ ਨਾਮ ਉੱਤੇ ਤਕਰਾਰ। ਜਿੱਥੇ ਤਕਰਾਰ ਪੈਦਾ ਹੋ ਜਾਏ ਉੱਥੇ ਵਿਚਾਰ ਦਾ 0% ਵੀ ਨਤੀਜਾ ਨਹੀਂ ਬਾਹਰ ਆਉਂਦਾ। ਜਿੱਥੇ ਵਿਚਾਰ ਪੈਦਾ ਹੋ ਜਾਏ ਉੱਥੇ ਕੋਈ ਰਿਜ਼ਲਟ ਨਹੀਂ ਨਿਕਲੇਗਾ। ਜਿੱਥੇ ਵਿਚਾਰ ਵਿੱਚ ਤਕਰਾਰ ਪੈਦਾ ਹੋ ਜਾਏ ਉੱਥੇ ਵਿਚਾਰ ਦਾ ਕੋਈ ਰਿਜ਼ਲਟ ਨਤੀਜਾ ਨਹੀਂ। ਸਾਧ ਸੰਗਤ, ਇਸ ਲਈ ਵਿਚਾਰ ਕਰਨੀ ਚਾਹੀਦੀ ਹੈ, ਤਕਰਾਰ ਨਹੀਂ। ਮੈਂ ਕਈ ਵਾਰ live ਤੋਂ ਵੀ ਇਹ ਬੇਨਤੀ ਕਹੀ, ਉਹ ਸਿੱਖੋ, ਸਭ ਤੋਂ ਵੱਧ ਤੁਹਾਡੀਆਂ ਤਕਰਾਰਾਂ ਹੁਣ ਫੇਸਬੁੱਕ ਤੇ ਆ ਰਹੀਆਂ ਨੇ। ਸਿੱਖ ਇੱਕ ਦੂਜੇ ਨਾਲ ਤਕਰਾਰ ਕਰ ਰਹੇ ਨੇ। ਲੋ ਜੀ, ਆਹ ਅਰਦਾਸ ਨਹੀਂ ਸਹੀ, ਆਹ ਪਾਠ ਨਹੀਂ ਸਹੀ, ਆਹ ਇਸ ਤਰ੍ਹਾਂ ਨਹੀਂ ਸਹੀ। ਅਸੀਂ ਤਕਰਾਰ ਵਿੱਚ ਪੈ ਗਏ, ਵਿਚਾਰ ਵਿੱਚ ਨਹੀਂ। ਜਿੱਦਣ ਵਿਚਾਰ ਕਰੋਗੇ ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦ ਵਿੱਚ ਬਹਿ ਕੇ, ਉੱਦਣ ਹਰ ਸਵਾਲ ਦਾ ਜਵਾਬ ਮਿਲੇਗਾ। ਕੁੱਲ ਦੁਨੀਆ ਦੇ ਸਵਾਲਾਂ ਦਾ ਜਵਾਬ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ 'ਚ। ਪਰ ਸ਼ਰਤ ਹੈ ਕਿ ਹੋ ਇਕੱਤਰ ਮਿਲੋ ਮੇਰੇ ਭਾਈ। ਪਰ ਅਸੀਂ ਇਕੱਠੇ ਹੋਣਾ ਨਹੀਂ, ਫਿਰ ਵਿਚਾਰ ਕਿਵੇਂ ਹੋਵੇ? ਹੋ ਇਕੱਤਰ ਮਿਲੋ ਮੇਰੇ ਭਾਈ, ਦੁਵਿਧਾ ਦੂਰ ਕਰੋ ਲਿਵ ਲਾਏ। ਹਰ ਨਾਮੇ ਕੇ ਹੋਵੋ ਜੋੜੀ, ਗੁਰਮੁਖ ਵੈਸੋ ਸਫਾ ਵਿਛਾਏ। ਭਾਈ ਵਿਚਾਰ ਵਿੱਚੋਂ ਹਰ ਸਵਾਲ ਦਾ ਜਵਾਬ ਹੈ, ਪਰ ਵਿਚਾਰ ਕਰਨ ਲਈ ਇਕੱਤਰ ਹੋਣਾ ਪੈਂਦਾ ਹੈ। ਔਰ ਸਾਧ ਸੰਗਤ, ਇਕੱਤਰ ਹੋਣ ਵਾਸਤੇ ਮਨ ਵਿੱਚੋਂ ਉਹ ਚੀਜ਼ ਕੱਢਣੀ ਪੈਂਦੀ। ਅੱਜ ਸਤਿਗੁਰਾਂ ਦੇ ਉਹ ਸ਼ਬਦ ਨਾਲ ਆਪਾਂ ਜੁੜਨਾ। ਜੇ ਅੰਦਰ ਤਕਰਾਰ ਵਾਰ-ਵਾਰ ਪੈਦਾ ਹੋ ਰਹੀ ਹੈ, ਫਿਰ ਵਿਚਾਰ ਦਾ ਰਿਜ਼ਲਟ ਨਹੀਂ ਪੈਦਾ ਹੋਏਗਾ। ਪੀਰ ਦਸਤਗੀਰ ਤਕਰਾਰ ਕਰਦਾ ਔਰ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨਾਲ ਆ ਕੇ ਤਕਰਾਰ ਕੀ ਕਰਦਾ, ਉਹ ਪੌੜੀ ਮੈਂ ਤੁਹਾਨੂੰ ਸੁਣਾਉਣਾ। ਉਹਦੇ ਵਿੱਚ ਭਾਈ ਗੁਰਦਾਸ ਸਾਹਿਬ ਨੇ ਲਿਖਿਆ, ਪੁੱਛੇ ਪੀਰ ਤਕਰਾਰ ਕਰ। ਆਉਂਦਿਆਂ ਗੁਰੂ ਨਾਨਕ ਸਾਹਿਬ ਮਹਾਰਾਜ ਨਾਲ ਤਕਰਾਰ ਕੀਤੀ ਉਹਨੇ। ਇਹ ਫਕੀਰ ਵੱਡਾ ਤਾਈ, ਤੇ ਬੋਲਿਆ ਪਤਾ ਕਿਵੇਂ? ਕਹਿੰਦਾ ਤੁਸੀਂ ਇੱਥੇ ਕੀ ਅੱਤ ਚੱਕੀ ਹੋਈ ਹੈ? ਵਿਚਾਰ ਕਰਨ ਨਹੀਂ ਆਇਆ। ਆਉਂਦਿਆਂ ਬੋਲਿਆ, ਕਹਿੰਦਾ ਤੁਸੀਂ ਕੀ ਅੱਤ ਚੱਕੀ ਹੋਈ ਹੈ? ਇਹ ਫਕੀਰ ਵੱਡਾ ਤਾਈ, ਇੱਥੇ ਵਿੱਚ ਬਗਦਾਦ ਦੇ ਵੱਡੀ ਕਰਾਮਾਤ ਦਿਖਲਾਈ।
ਪਾਤਾਲਾਂ ਆਕਾਸ਼ ਲੱਖ ਓੜਕ ਭਾਲੀ ਖਬਰ ਸੁਣਾਈ। ਤੇ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਕਹਿੰਦਾ, ਤੁਸੀਂ ਕਹਿ ਰਹੇ ਹੋ ਲੱਖਾਂ ਆਕਾਸ਼ ਲੱਖਾਂ ਪਤਾਲ, ਸਾਡੇ ਹਜ਼ਰਤ ਸਾਹਿਬ ਨੇ ਕਿਹਾ 14 ਤਬਕ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਮੈਂ ਤਾਂ ਲੱਖਾਂ ਵੀ ਨਹੀਂ ਕਹਿ ਰਿਹਾ। ਕਹਿੰਦੇ ਮਹਾਰਾਜ ਤੁਸੀਂ ਤਾਂ ਕਹਿ ਰਹੇ ਹੋ, ਮੈਂ ਖੁਦ ਸੁਣਿਆ, ਤੁਸੀਂ ਆਪ ਬੋਲਿਆ ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ। ਤੇ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਮੈਂ ਤਾਂ ਕਹਿ ਨਹੀਂ ਰਿਹਾ ਕਿ ਲੱਖਾਂ ਆਕਾਸ਼ ਨੇ ਲੱਖਾਂ ਪਾਤਾਲ ਨੇ। ਕਹਿੰਦੇ ਮਹਾਰਾਜ ਫੇਰ? ਕਹਿੰਦੇ ਇਹ ਤਾਂ ਵੇਦ ਕਹਿ ਰਹੇ ਨੇ।